ਹੁਸ਼ਿਆਰ ਪਰਚ ਜਿਸ ਤਰ੍ਹਾਂ ਨਾਲ ਚੋਰੀਚ ਕਰੀ ਅਤੇ ਲੁੱਟਤੀਆਂ ਵਰਦਾਤਾਂ 'ਚ ਇਜ਼ਾਫਾ ਹੁੰਦਾ ਦਿਖਾਈ ਦੇ ਰਿਹਾ ਉਸ ਤੋਂ ਬਾਅਦ ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਹੁਸ਼ਿਆਰਪੁਰ ਹੁਣ ਚੋਰਾਂ ਦਾ ਮਨਪਸੰਦ ਦਾ ਸ਼ਹਿਰ ਬਣ ਕੇ ਰਹਿ ਗਿਆ ਹੋਵੇ ਕਿਉਂਕਿ ਰਸਾਇਣਾਈ ਚੋਰੀ ਦੀਆਂ ਘਟਨਾਵਾਂ ਦਾ ਵਾਪਰਨਾ ਆਮ ਜਿਹੀ ਗੱਲ ਬਣ ਕੇ ਰਹਿ ਗਈ ਹੈ ਹੈਰਾਨਗੀ ਤਾਂ ਅੱਜ ਉਸ ਵਕਤ ਹੋਈ ਜਦੋਂ ਹੁਸ਼ਿਆਰਪੁਰ 'ਚ ਬੇਖੌਫ ਕਮ ਦੇ ਲੁੱਟੇ ਰਿਆਂ ਬਲੋ ਇੱਕ ਮਹਿਲਾ ਜੋ ਕਿ ਪੰਜਾਬ ਪੁਲਿਸ ਦੀ ਮੁਲਾਜ਼ਮ ਹੈ ਉਸ ਨੇ ਹੀ ਆਪਣਾ ਨਿਸ਼ਾਨਾ ਬਣਾ ਲਿਆ ਗਿਆ ਤੇ ਵਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਈ ਜਾਣਕਰ ਦੰਦਿਆਂ ਪੀੜਤ ਪੰਜਾਬ ਪੁਲਿਸ ਦੀ ਮਹਿਲਾ ਮੁਲਾਜ਼ਮ ਐ ਲਵਪ੍ਰੀਤ ਕੋਰ ਨੇ ਦੱਸਿਆ ਕਿ ਉਹ ਬਹਾਦਰਪੁਰ ਮੋਹੱਲੇ 'ਚ ਆਪਣੇ ਰਿਸ਼ਤੇਦਾਰ ਦੇ ਘਰੇ ਆਈ ਹੋਈ ਸੀ ਤੇ ਜਦੋਂ ਗਲੀ 'ਚ ਖੜੀ ਆਪਣੇ ਮੋਬਾਈਲ ਫੋਨ ਤੇ ਗੱਲ ਕਰ ਰਹੀ ਸੀ ਤਾਂ ਇੰਨੇ ਨੂੰ ਲੁਟੇਰੇ ਉਸਦੀ ਸੋਨੇ ਦੀ ਚੈਨਲ ਉੱਟ ਕੇ ਫਰਾਰ ਹੋ ਗਏ ਉਕਤ ਸਾਰੀ ਘਟਨਾ ਸੀਸੀਟੀਵੀ ਵੀਡੀਓ 'ਚ ਵੀ ਕੈਦ ਹੋਈ ਹੈ ਜਿਸ ਵਿੱਚ ਲੁੱਟ ਦੀ ਘਟਨਾ ਸਾਫ਼ ਵੇਖੀ ਜਾ ਸਕਦੀ ਹੈ ਘਟਨਾ ਤੋਂ ਬਾਅਦ ਪੁਲਿਸ ਵੀ ਮੌਕੇ ਤੇ ਪਹੁੰਚੀ ਤੇ ਹਰ ਵਾਰੀ ਤਰ੍ਹਾਂ ਇਸ ਵਾਰ ਵੀ ਲੁਟੇਰੀਆਂ ਨੂੰ ਚਲਦੇ ਕਾਬੂ ਕਰਨ ਦੀ ਇਹ ਗੱਲ ਦੁਹਰਾਈ ਹੁਣ ਵੇਖਣਾ ਹੋਵੇਗਾ ਕਿ ਪੰਜਾਬ ਪੁਲਿਸ ਆਪਣੇ ਮੁਲਾਜ਼ਮ ਨਾਲ ਹੋਈ ਲੁੱਟ ਦੇ ਦੋਸ਼ੀਆਂ ਨੂੰ ਕਿੰਨੀ ਕੋ ਚਲਦੀ ਕਾਬੂ ਕਰਨ ਚ ਸਫਲ ਹੁੰਦੀ ਹੈ ਜ਼ਿਕਰ ਜੋਗ ਹੈ ਕਿ ਜਿਸ ਤਰ੍ਹਾਂ ਨਾਲ ਹੁਸ਼ਰਪੁਰ ਚ ਚੋਰੀ ਛਿਗੜੀਆਂ ਘਟਨਾਵਾਂ ਚ ਇਜ਼ਾਫਾ ਹੋ ਰਿਹਾ ਉਸ ਨਾਲ ਹੁਸ਼ਰਪੁਰ ਪੁਲਿਸ ਦੀ ਕਿਰਕਰੀ ਹੁੰਦੀ ਵਿਖਾਈ ਦੇ ਰਹੀ ਹੈ ਤੇ ਲਗਾਤਾਰ ਅਜਿਹੇ ਘਟਨਾਵਾਂ ਚ ਹੋ ਰਹੇ ਵਾਧੇ ਕਾਰਨ ਲੋਕਾਂ ਚ ਵੀ ਪੁਲਿਸ ਦੀ ਕਾਰਗੁਜ਼ਾਰੀ ਪ੍ਰਤੀ ਪਾਰੀ ਰੋਸ ਪਾਇਆ ਜਾ ਰਿਹਾ ਹੈ ਹੁਸ਼ਿਆਰਪੁਰ ਦੇ ਉਸਤੇ ਨਾਲ ਚੇਤਨ ਕਸ਼ੋਪਤ ਦੀ ਰਿਪੋਰਟ ਹਾਂਜੀ ਮੈਡਮ ਕੀ ਨਾਮ ਹੈ ਤੁਹਾਡਾ ਜੀ ਲਪ੍ਰਿਕਾ ਲਪ੍ਰਿਕ ਜੀ ਕਿੱਥੋਂ ਦੇ ਰਹਿਣ ਵਾਲੇ ਹੋ ਅਜੀਤ ਨਗਰ ਸਲਾਮਾਬਾਦ ਤੇ ਇੱਥੇ ਕਿਹੜੀ ਜਗ੍ਹਾ ਆਏ ਸੀ ਤੁਸੀਂ ਕੋਈ ਕੰਮ ਆਏ ਸੀ ਹਾਂਜੀ ਸਰ ਮੈਂ ਆਪਣੀ ਬੇਟੀ ਨੂੰ ਲੈਣ ਆਈ ਸੀ ਇੱਥੇ ਬਾਦਰਪੁਰ ਆਪਣੀ ਨਾਨਾ ਦੇ ਘਰੋਂ ਅੱਛਾ ਜੀ ਤੇ ਕੀ ਵਾਕਿਆ ਹੋਇਆ ਹੈਗਾ ਜੀ ਇੱਥੇ ਅੱਜ ਤੁਹਾਡੇ ਨਾਲ ਸਰ ਮੈਂ ਗੁੜੀਆਂ ਨੂੰ ਲੈਣ ਆਈ ਸੀ ਆਪਣੀ ਨੂੰ ਤੇ ਉੱਥੇ ਖੜੀ ਸੀ ਐਕਟਿਵਾ ਦੇ ਉੱਤੇ ਨਾ ਜੀ ਪਿੱਛੋਂ ਦੀ ਚੋਰ ਆਇਆ ਤੇ ਵਿਚੰਨੀ ਤੇ ਵਿੱਚ ਸਿੰਗੀ ਸੀਗੀ ਧੋਪੋ ਕੇ ਲੈ ਗਿਆ ਕਿੰਨੀ ਕੀਮਤ ਸੀਗੀ ਚੈਨੀ ਦੀ ਸੋਨੇ ਦੀ ਸੀ ਚਾਂਦੀ ਦੀ ਸੀ ਸੋਨੇ ਦੀ ਸਰ ਠੀਕ ਹੈ ਜੀ ਕਿੰਨੀ ਕੀਮਤ ਸੀਗੀ ਜੀ ਫਿਰ 80 ਦਾ ਸੀਗਾ 60000 ਰੁਪਏ ਦਾ ਜੀ 65-70000 ਦੀ ਸੀ ਸਰ ਅੱਛਾ ਜੀ ਆ ਬਿਕਤੀ ਸਿੰਘੀ ਸੀ ਸੋਨੇ ਦੀ ਤੇ ਇਤ ਨਾਲ ਚੈਨੀ ਸੀਗੀ ਜੀ ਹਾਂ ਜੀ ਤੇ ਇਹ ਕਿੱਥੇ ਕੋਇਆ ਵਾਕਿਆ ਕਿਹੜੀ ਕਿ ਜਗ੍ਹਾ ਸੀ ਬਦਦਰਪੁਰ ਦੇਵਨਗਰ ਦੇਵਨਗਰ ਤੁਸੀਂ ਉਹ ਪਛਾਣਦੇ ਹੋ ਉਹਨਾਂ ਨੂੰ ਕੋਈ ਦੇਖੇ ਕਿ ਨਹੀਂ ਅੱਜ ਪਿੱਛੋ ਚਪੜਕੇ ਲੱਗੇ ਹੋਏ ਵਗੈਰਾ ਸਾਰਾ ਕੁਝ ਹੈ ਮੇਰੇ ਕੋਲ ਸਾਰੀਆਂ ਅਸੀਂ ਕੈਮਰੇ ਚੋਂ ਕਢਵਾ ਲਈਆਂ ਜਿੰਨੀਆਂ ਵੀ ਸੀਗੀਆਂ ਨਾ ਚਲੀ ਚ ਕੈਮਰੇ ਵਗੈਰਾ ਲੱਗੇ ਹੋਏ ਸੀ ਸਾਫ਼ ਹੀ ਨਜ਼ਰ ਆਂਦਾ ਚੋਰ ਫੇਸ ਵੀ ਸਰ ਉਹਨੂੰ ਦੇਖ ਕੇ ਮੈਂ ਨਾਲ ਹੀ ਪਛਾਣ ਸਕਦੀ ਆ ਬਿਲਕੁਲ ਮਤਲਬ ਫੋਟੋ ਵਗੈਰਾ ਸਾਰਾ ਕੁਝ ਹੈਗਾ ਹੋਗਾ ਸੀਸੀਟੀਵੀ ਦੇ ਵਿੱਚ ਆ ਗਿਆ ਜੀ ਹਾਂਜੀ ਸਰ ਆ ਗਿਆ ਸਾਰਾ ਵਾਰਦਾਤ ਪੂਰੀ ਆਈ ਹੈ ਕਿੰਨੇ ਜਣੇ ਸੀਗੇ ਜੀ ਦੋ ਜਣੇ ਸੀ ਸਰ ਇੱਕ ਚਲਾਉਂਦਾ ਪਿਆ ਸੀ ਮੋਟਰਸਾਈਕਲ ਤੇ ਇੱਕ ਪਿੱਛੇ ਬੈਠਾ ਸੀ ਠਾਣਾ ਕਿਹੜਾ ਪੈਂਦਾ ਜੀ ਸਿਟੀ ਜਲ ਸਿਟੀ ਜੀ ਤੁਸੀਂ ਉਹ ਪੁਲਿਸ ਨੂੰ ਖੁਲਾਹ ਦੇਤੀ ਸੀ ਹਾਂਜੀ ਸਰ ਮੈਂ ਪਰਚਾ ਦਾਨ ਚ ਕਰਾਇਆ ਅੱਛਾ ਜੀ ਹਾਂਜੀ ਤੇ ਤੁਸੀਂ ਕੀ ਕੰਮ ਕਰਦੇ ਹੋ ਮੈਂ ਵੀ ਸਰ ਪੰਜਾਬ ਪੁਲਿਸ ਦੀ ਆ ਕਿਹੜੀ ਜਗ੍ਹਾ ਨੌਕਰੀ ਕਰਦੇ ਹੋ ਇੱਥੇ ਸਰ ਮਿੰਨੀ ਸੈਕਰੀਟਰੀ ਹੈ ਐਸਐਸਪੀ ਰਕਤ ਅੱਛਾ ਜੀ ਹਾਂ ਜੀ ਠੀਕ ਹੈ ਜੀ ਕੀ ਕੋਈ ਮਾਲਕ ਕੋਈ ਅਪੀਲ ਤੁਹਾਡੀ ਪੇਜਰ ਕਰਦੀ ਵੀ ਮੇਰਾ ਸਮਾਨ ਚੋਰੀ ਹੋਣੋਂ ਫੜਿਆ ਜਾਵੇ ਤੇ ਮੇਰੀ ਚੈਨੀ ਵਾਪਸ ਕੀਤੀ ਜਾਵੇ ਹਾਂ ਜੀ ਬਈ ਕੀ ਨਾਮ ਹੈ ਤੁਹਾਡਾ ਜੀ ਮੇਰਾ ਸਰਿਤਾ ਸਿਲਤਾ ਦੀ ਕਿੱਥੇ ਦੇ ਰਹਿਣ ਵਾਲੇ ਹੋ ਭਾਦਰਪੁਰ ਦੀਵਨਗਰ ਕੀ ਵਾਕਿਆ ਹੋਇਆ ਜੀ ਅੱਜ ਅੱਜ ਮੇਰੇ ਭਾਬੀ ਆਈ ਸੀ ਬੇਟੀ ਗੁੜੀਆਂ ਮੇਰੇ ਕੋਲ ਹੁੰਦੀਆਂ ਇਹਨਾਂ ਦੀ ਇਹ ਜੌਬ ਕਰਦੇ ਆ ਤਾਂ ਗੁੜੀਆਂ ਮੇਰੇ ਕੋਲ ਹੀ ਹੁੰਦੀ ਆ ਦਿੱਲੀ ਅੱਜ ਵੀ ਇੱਥੇ ਸੀ ਅਸੀਂ ਤੇ ਨਾ ਲੈਣ ਆਏ ਆ 1:30 ਵਜੇ ਤੇ ਇਹਨਾਂ ਨੇ ਫੋਨ ਕੀਤਾ ਮੋਰੇ ਸਾਡੇ ਜਗਰਾਤ ਆ ਇਹਦਾ ਟੈਂਟ ਵਗੈਰਾ ਦਾ ਕੰਮ ਕਰ ਰਹੀ ਸੀ ਤੇ ਪਿੱਛੇ ਹੀ ਰੁਕਣਾ ਪਿਆ ਇਹਨਾਂ ਨੂੰ ਗਲੀ ਦੇ ਤੇ ਉੱਥੇ ਨਾ ਇਹਨਾਂ ਨੇ ਫੋਨ ਕੀਤਾ ਕਿ ਗੁੜੀਆਂ ਨੂੰ ਲੈ ਕੇ ਆਜੋ ਜਿੱਦ ਤੱਕ ਫੋਨ ਕਰਨ ਲੱਗੇ ਉਹ ਚੋਰ ਜਿਹੜੇ ਸੀਗੇ ਪਿੱਛੋਂ ਹੀ ਇਹਨਾਂ ਦੇ ਮਗਰ ਲੱਗੇ ਹੋਏ ਸੀਗੇ ਤੇ ਜਿੱਦਾਂ ਹੀ ਰੁਕੇ ਐਕਟੀਵਾ ਤੇ ਫ ਏ ਉਹ ਮਤਲਬ ਪਹਿਲਾਂ ਉਹ ਟੈਂਟ ਦੇ ਸਮਾਨ ਨੂੰ ਹੱਥ ਲਾਣ ਲੱਗ ਪਿਆ ਕਿ ਇਹਨਾਂ ਨੂੰ ਪਤਾ ਨਾ ਚੈੱਕ ਨੇ ਭਾਵੇਂ ਕਿ ਵੀ ਮੈਂ ਟੈਂਟ ਦਾ ਕੰਮ ਕਰਦਾ ਆ ਤੇ ਫਿਰ ਜਿੱਦਾਂ ਹੀ ਉਹ ਹੋਇਆ ਇਹ ਗੱਲ ਕਰ ਰਹੇ ਸੀ ਉਹਨੇ ਇੱਕਦਮ ਪਿੱਛੋ ਚਬੱਟ ਮਾਰ ਕੇ ਚੈਨੀ ਖੋ ਲਈ ਇਹਨਾਂ ਦੀ ਲੈ ਕੇ ਧੋੜ ਗਿਆ ਇੱਕ ਬਾਈਕ ਤੇ ਸੀ ਉਹਨੇ ਬਾਈਕ ਸਟਾਰਟ ਰੱਖੀ ਹੋਈ ਸੀ ਤੇ ਇੱਕ ਖੋ ਕੇ ਬਾਈਕ ਤੇ ਬਹਿ ਕੇ ਧੋੜ ਗਿਆ ਹਾਂਜੀ ਇਹ ਕੀ ਕੰਮ ਕਰਦੇ ਕੀ ਨਾਮ ਹੈ ਇਹਨਾਂ ਦਾ ਜਿਹਨਾਂ ਦੀ ਚੈਨੀ ਖੋਈ ਹੋ ਉਹ ਮੇਰੇ ਪਰਜਾਈ ਨੇ ਲਖਪ੍ਰੀਤ ਹਾਂਜੀ ਕੀ ਕੰਮ ਕਰਦੇ ਇਹ ਵੀ ਪੁਲਿਸ ਸੀ ਨੇ ਅੱਛਾ ਜੀ ਇਹ ਕਿੰਨੇ ਵਜੇ ਦੀ ਵਾਰਦਾਤ ਹੈ ਡੇਢ ਵਜੇ ਠੀਕ ਜੀ ਉਹਦੇ ਚਿਹਰੇ ਸਪਸ਼ਟ ਆਏ ਹਨ ਹਾਂਜੀ ਸਾਰਾ ਕੁਝ ਸਪਸ਼ਟ ਆ ਗਿਆ ਹੋਇਆ ਹੈ ਤੇ ਸੀਸੀਟੀਵੀ ਦੇਖੀ ਤੁਸੀਂ ਹਾਂਜੀ ਹਾਂਜੀ ਦੇਖ ਲਈ ਆ ਮਤਲਬ ਜੇ ਇਦਾਂ ਕੋਈ ਬੱਚੀ ਨਾਲ ਹੁੰਦੀ ਜਾਂ ਕੁਝ ਹੁੰਦਾ ਕੁਝ ਕਰ ਮਤਲਬ ਕਰ ਦਿੰਦੇ ਫਿਰ ਜਿਆਦਾ ਸੀਗਾ ਇਹ ਸਿੱਕੇ ਕੱਲੇ ਸੀਗੇ ਉਹ ਵੀ ਇੱਕਦਮ ਹੀ ਖਿੱਚੀ ਉਹਨੇ ਉਹ ਵੀ ਡਰ ਗਏ ਇੱਕਦਮ ਹੀ ਪਤਾ ਨਹੀਂ ਲੱਗਾ ਉਹ ਸਹਿਮ ਗਏ ਉਹ ਵੀ ਹਾਂਜੀ ਤੁਸੀਂ ਕਰ ਰਹੇ ਨੇ ਇੱਕ ਮਿਲਣਾ ਉਹ ਅਜਿਹੇ ਇਸ ਤਰ੍ਹਾਂ ਦੀ ਵਾਰਦਾਤਾਂ ਨੂੰ ਵੀ ਦੇਖੀ ਇਹ ਤਾਂ ਸਰਕਾਰ ਨੂੰ ਚਾਹੀਦਾ ਕਿ ਇਹਦੇ ਬਾਰੇ ਵੀ ਦੇਖੇ ਮਤਲਬ ਕਿ ਸੋਚੇ ਕਿ ਹਾਂ ਇਦਾਂ ਇਹ ਘਟਨਾਵਾਂ ਹੋਣ ਹੀ ਨਾ ਇਦਾਂ ਦੇ ਕੋਈ ਕਾਨੂੰਨ ਬਣਾਣ ਕੀ ਇਦਾਂ ਦਾ ਕੁਝ ਹੋਵੇ ਹੀ ਨਾ ਅੱਗੇ ਤੋਂ ਕਿਉਂਕਿ ਇੱਦਾਂ ਤਾਂ ਮਹਿਲਾ ਮਾਂ ਦੇ ਨਾਲ ਆਏ ਦਿਨ ਉੱਦਾ ਹੁੰਦਾ ਹੀ ਆ ਕੋਈ ਐਕਟਿਵਨ ਤਾਂ ਕਦੇ ਕਿਚੇ ਨਹੀਂ ਕੋ ਕੇ ਚਲ ਜਾਂਦੇ ਆ ਕਦੇ ਕੁਝ ਕਦੇ ਕੁਝ ਜੇ ਕਿਸੇ ਬੱਚੇ ਦੇ ਚੋਟ ਲੱਗ ਜੇ ਮਤਲਬ ਜੇ ਬੱਚਾ ਵਗੈਰਾ ਨਾਲ ਹੋਵੇ ਕੁਝ ਕਿਸੇ ਨੂੰ ਵੀ ਸੱਟ ਨਹੀਂ ਹੋ ਜੇ ਤਾਂ ਕੌਣ ਜ਼ਿੰਮੇਵਾਰ ਹੈ ਇਸ ਲਈ ਜੇ ਤਾਂ ਸਰਕਾਰ ਨੂੰ ਚਾਹੀਦਾ ਜੀ ਹਾਂ ਇਦਾਂ ਦੀਆਂ ਘਟਨਾਵਾਂ ਹੋਣ ਹੀ ਨਾ ਪਹਿਲਾਂ ਵੀ ਬਹੁਤੀ ਵਾਰ ਤਾਂ ਆਂਦੀ ਹਾਂਜੀ ਹੁੰਦੀਆਂ ਆ ਰੋਜ਼ ਸੁਣਨੀਆਂ ਅਸੀਂ ਤਾਂ ਦੇਖਦੇ ਸੀ ਆਲੇ ਦੁਆਲੇ ਸਾਨੂੰ ਤਾਂ ਹੀ ਨਹੀਂ ਪਤਾ ਸੀ ਕਿ ਸਾਡੇ ਘਰ ਜੀ ਇਦਾਂ ਹੋ ਜਾਣਾ ਆ ਹਾਂਜੀ ਹੁਣ ਸਾਰੇ ਮੈਂ ਵੀ ਡਰੇ ਹੋਏ ਹਾਂ ਹਾਂ ਰੋਟੀ ਵੀ ਨਹੀਂ ਖਾਦੀ ਐ ਹੁੰਦੇ ਹਿੱਟ ਹਿੱਟ ਘੁੰਮਦੇ ਵੇਂਡ ਉੱਧਰ ਡਰੇ ਡਰੇ ਇਹ ਮੰਤਰੇ ਗਲੀ 'ਚ ਬੈਠੇ ਹੋਏ ਸੀ ਬਾਹਰ ਕੌਣ ਜੀ ਮਦਰ ਮੇਰੇ ਇਹਨਾਂ ਨਾਲ ਵੀ ਕੁਵਾਰ ਦਾ ਹਾਂਜੀ ਇਹਨਾਂ ਬਾਹਰ ਬੈਠੇ ਹੋਏ ਸੀ ਬੰਦੇ ਆਏ ਤੇਨੇ ਤੋਂ 9000 ਰੁਪਇਆ ਖੋ ਕੇ ਲੈ ਗਏ ਜੀ ਇੱਕ ਇੱਕ ਹੀ ਅਲੱਗ ਘਟਨਾ ਜੀ ਹਾਂਜੀ ਇਹ ਅਲੱਗ ਘਟਨਾ ਹੈ ਵੀ ਇਸੇ ਗਲੀ ਦੇ ਯਾਦ ਤੋਂ ਹੀ ਲੈ ਗਏ ਸੀ ਇਹ ਕਿਤੋਂ ਦੀ ਖਬਰ ਹੈ ਇਹ ਬਸ ਚਾਰ ਪੰਜ ਮਹੀਨੇ ਪਹਿਲਾਂ ਦੀ ਗੱਲ ਆ ਪੈਸੇ ਖੋ ਕੇ ਲੈ ਗਏ ਹੋਰ ਪੈਸੇ ਖੋ ਕੇ ਲੈ ਗਏ ਕਿ ਕਿੰਨੀ ਉਮਰ ਦੀ ਇੰਨੀ ਉਮਰ ਦੀ ਇਹਨਾਂ ਕੋਲ ਹੈ ਉਹ ਵੀ ਨਾਰਮਲ ਇਦਾਂ ਹੀ ਸੀਗੇ 32 ਸਾਲ ਦੇ ਠੀਕ ਮਾਤਾ ਜੀ ਦੀ ਕਿੰਨੀ ਹੁੰਦੀ ਹੈ ਇਹਨਾਂ ਦੀ 65 ਸਾਲ ਇਹਨਾਂ ਕੋਲ ਪਹਿਲਾਂ ਹੋਈ ਹੈ ਹਾਂਜੀ ਠੀਕ ਹੈ